ਇੱਕ ਓੰਕਾਰ ਸਤਿਨਾਮ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਗੱਲ ਪੁਰਾਣੀ ਹੈ। ਪੁਰਾਣੇ ਸਮਿਆਂ ਦੇ ਵਿੱਚ ਸਨ, ਮੁਸਲਮਾਨ ਹੁਕਮਰਾਨ ਸਨ ਅਤੇ ਇਨਸਾਫ ਦੇਣ ਦਾ ਕੰਮ ਕਾਜ਼ੀ ਕਰਦੇ ਸਨ, ਮੁਸਲਮਾਨ ਪ੍ਰੀਚਰ ਕਰਦੇ ਸਨ। ਨਗਰਾਂ ਦੇ ਵਿੱਚ, ਪਿੰਡਾਂ ਥਾਵਾਂ ਦੇ ਉੱਤੇ ਜੱਜ ਦੇ ਲਈ ਕੇਵਲ ਕਾਜ਼ੀਆਂ ਦੀ ਨਿਯੁਕਤੀ ਕੀਤੀ ਜਾਂਦੀ ਸੀ। ਇੱਕ ਵਾਰ ਇੱਕ ਪਿੰਡ ਦੇ ਵਿੱਚ ਇੱਕ ਸ਼ਾਹ ਅਤੇ ਇੱਕ ਕੱਪੜੇ ਰੰਗਣ ਵਾਲੇ ਲਲਾਰੀ ਦਾ ਝਗੜਾ ਹੋ ਪਿਆ। ਗੱਲ ਇਤਨੀ ਕੁ ਵਧੀ ਕਿ ਹੁਕਮਰਾਨਾਂ ਨੂੰ ਵਿੱਚ ਦਖਲ ਦੇਣਾ ਪਿਆ ਅਤੇ ਉਹਨਾਂ ਨੇ ਇਹ ਮਸਲਾ ਕਾਜ਼ੀ ਦੇ ਸਪੁਰਦ ਕਰ ਦਿੱਤਾ ਕਿ ਜੋ ਵੀ ਫੈਸਲਾ ਕਾਜ਼ੀ ਸਾਹਿਬ ਕਰਨਗੇ, ਅਸੀਂ ਉਹ ਮੰਨਾਂਗੇ। ਗੱਲ ਵੱਧਦੀ ਦੇਖ ਕੇ ਲਲਾਰੀ ਨੇ ਫੈਸਲਾ ਕੀਤਾ ਕਿ ਆਪਣੇ ਹੱਕ ਦੇ ਵਿੱਚ ਫੈਸਲਾ ਕਰਵਾਉਣ ਦੇ ਲਈ ਮੈਨੂੰ ਕਾਜ਼ੀ ਸਾਹਿਬ ਤੱਕ ਪਹੁੰਚ ਕਰਨੀ ਚਾਹੀਦੀ ਹੈ। ਲਲਾਰੀ ਨੇ ਯਥਾ ਸ਼ਕਤੀ ਇੱਕ ਸੋਹਣੀ ਪੱਗ ਲਈ, ਉਹਨੂੰ ਰੰਗਿਆ, ਮਾਇਆ ਲਾ ਕੇ ਕਾਜ਼ੀ ਸਾਹਿਬ ਦੇ ਕੋਲ ਗਿਆ ਤੇ ਉਹਨਾਂ ਨੂੰ ਭੇਟ ਕਰਦਿਆਂ ਕਿਹਾ ਕਿ ਦੇਖੋ, ਮੇਰੇ ਵਰਗੇ ਗਰੀਬ ਦੇ ਨਾਲ ਇਸ ਸ਼ਾਹ ਨੇ ਧੱਕਾ ਕੀਤਾ ਹੈ, ਪੈਸੇ ਦੇ ਲੈਣ ਦੇਣ ਦੇ ਵਿੱਚ ਹੇਰ ਫੇਰ ਕਰ ਰਿਹਾ ਹੈ, ਉੱਤੋਂ ਮੈਨੂੰ ਤੰਗ ਕਰਦਾ ਹੈ ਅਤੇ ਹਕੂਮਤ ਦਾ ਦਾਬਾ ਦਿਖਾਉਂਦਾ ਹੈ ਤੇ ਇਨਸਾਫ ਤੁਸੀਂ ਕਰਨਾ ਹੈ। ਕਾਜ਼ੀ ਸਾਹਿਬ ਨੇ ਪੱਗ ਨੂੰ ਹੱਥ 'ਚ ਫੜਦਿਆਂ ਕਿਹਾ ਕਿ ਬਿਲਕੁਲ ਠੀਕ ਹੈ, ਤੂੰ ਇੱਕ ਗਰੀਬ ਆਦਮੀ ਹੈ ਤੇ ਮੈਂ ਫੈਸਲਾ ਤੇਰੇ ਹੱਕ ਦੇ ਵਿੱਚ ਹੀ ਕਰਾਂਗਾ, ਪਰ ਇਸ ਪੱਗ ਦੀ ਕੀ ਲੋੜ ਸੀ, ਤੂੰ ਲੈ ਕੇ ਆਇਆ ਹੈ, ਪਰ ਤੇਰੇ ਦਿੱਤੇ ਤੋਹਫੇ ਨੂੰ ਮੈਂ ਸਵੀਕਾਰ ਕਰਦਾ ਹਾਂ। ਇਸ ਦਾ ਪਤਾ ਸ਼ਾਹ ਜੀ ਨੂੰ ਹੀ ਲੱਗ ਗਿਆ ਕਿ ਲਲਾਰੀ ਇੱਕ ਸੋਹਣੀ ਪੱਗ ਕਾਜ਼ੀ ਸਾਹਿਬ ਨੂੰ ਭੇਟ ਕਰਕੇ ਆਇਆ ਹੈ ਤੇ ਕੋਸ਼ਿਸ਼ ਕਰ ਰਿਹਾ ਹੈ ਕਿ ਫੈਸਲਾ ਮੇਰੇ ਹੱਕ ਵਿੱਚ ਹੋ ਜਾਵੇ। ਤਾਂ ਸ਼ਾਹ ਜੀ ਵੀ ਆਪਣੀ ਹਸਤੀ ਮੁਤਾਬਕ ਇੱਕ ਸੋਹਣੀ ਗਾਂ ਦੇ ਗਲ ਵਿੱਚ ਰੱਸੀ ਪਾ ਕੇ ਕਾਜ਼ੀ ਸਾਹਿਬ ਦੇ ਘਰ ਜਾ ਪਹੁੰਚੇ ਅਤੇ ਕਾਜ਼ੀ ਸਾਹਿਬ ਨੂੰ ਗਾਂ ਭੇਟ ਕਰਕੇ ਕਹਿਣ ਲੱਗੇ ਕਿ ਦੇਖੋ, ਇਹ ਲਲਾਰੀ ਨੇ ਮੇਰੇ ਰੁਤਬੇ ਦਾ, ਮੇਰੀ ਸਮਾਜਿਕ ਹੈਸੀਅਤ ਦਾ ਵੀ ਖਿਆਲ ਨਹੀਂ ਕੀਤਾ ਤੇ ਮੇਰੇ ਨਾਲ ਖਾਮਖਾਹ ਦੀ ਲੜਾਈ ਵਿੱਚ ਉਲਝ ਪਿਆ ਹੈ, ਜਿਸ ਕਰਕੇ ਮੈਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਅਤੇ ਇਸ ਦਾ ਫੈਸਲਾ ਹੁਣ ਤੁਹਾਡੀ ਅਦਾਲਤ ਵਿੱਚ ਹੋਣਾ ਹੈ। ਕਾਜ਼ੀ ਸਾਹਿਬ, ਇਨਸਾਫ ਕਰਦਿਆਂ ਖਿਆਲ ਰੱਖਣਾ ਕਿ ਮੇਰੇ ਵਰਗੇ ਇੱਕ ਸ਼ਰੀਫ ਆਦਮੀ, ਖਾਨਦਾਨੀ ਆਦਮੀ ਦੀ ਸ਼ਾਨ ਦੇ ਉੱਤੇ ਕੋਈ ਆਂਚ ਨਾ ਆਵੇ ਤੇ ਮੇਰੇ ਹੱਕ ਦੇ ਵਿੱਚ ਹੀ ਫੈਸਲਾ ਹੋਵੇ।
ਹਾਂ ਦੇ ਵਿੱਚ ਹਾਂ ਮਿਲਾਉਂਦਿਆਂ ਕਾਜ਼ੀ ਸਾਹਿਬ ਕਹਿਣ ਲੱਗੇ, ਹਾਂਜੀ ਬਿਲਕੁਲ ਐਸਾ ਹੀ ਹੋਏਗਾ, ਤੁਸੀਂ ਘਬਰਾਓ ਨਾ, ਮੈਨੂੰ ਸਾਰੀ ਗੱਲ ਪਤਾ ਹੈ, ਤੁਸੀਂ ਸੱਚੇ ਜਾਪਦੇ ਹੋ ਅਤੇ ਮੈਂ ਉਮੀਦ ਕਰਨਾ ਦਲੀਲ ਸੁਣਨ ਤੋਂ ਬਾਅਦ ਫੈਸਲਾ ਤੁਹਾਡੇ ਹੱਕ ਵਿੱਚ ਹੀ ਹੋਏਗਾ। ਇਹ ਕਹਿ ਕੇ ਸ਼ਾਹ ਜੀ ਆਪਣੇ ਘਰ ਨੂੰ ਮੁੜ ਗਏ। ਕੁਝ ਦਿਨ ਬਾਅਦ ਅਦਾਲਤ ਲੱਗੀ। ਲਲਾਰੀ ਅਤੇ ਸ਼ਾਹ ਜੀ ਦੋਵੇਂ ਕਾਜ਼ੀ ਸਾਹਿਬ ਦੀ ਅਦਾਲਤ ਵਿੱਚ ਪੇਸ਼ ਹੋਏ। ਦਲੀਲਾਂ ਹੋਈਆਂ, ਬਿਆਨ ਹੋਏ, ਗਵਾਹੀਆਂ ਭੁਗਤੀਆਂ ਅਤੇ ਕਾਜ਼ੀ ਸਾਹਿਬ ਨੇ ਸੁਣ ਸੁਣਾ ਕੇ ਵਿਚਾਰ ਕੇ ਫੈਸਲਾ ਸ਼ਾਹ ਹੋਰਾਂ ਦੇ ਹੱਕ ਦੇ ਵਿੱਚ ਦੇ ਦਿੱਤਾ। ਇਹ ਦੇਖ ਕੇ ਲਲਾਰੀ ਬੜਾ ਹੀ ਹੈਰਾਨ ਹੋਇਆ ਅਤੇ ਉਸ ਵੇਲੇ ਤੇ ਕੁਝ ਨਾ ਕਿਹਾ, ਪਰ ਅਗਲੇ ਦਿਨ ਜਾ ਕੇ ਕਹਿਣ ਲੱਗਾ, ਕਾਜ਼ੀ ਸਾਹਿਬ ਤੁਸੀਂ ਇਹ ਕੀ ਕੀਤਾ, ਫੈਸਲਾ ਸ਼ਾਹ ਹੋਰਾਂ ਦੇ ਹੱਕ ਵਿੱਚ ਦੇ ਦਿੱਤਾ ਹੈ। ਮੈਂ ਤੇ ਆਪ ਜੀ ਨੂੰ ਯਥਾ ਸ਼ਕਤੀ ਮੁਤਾਬਕ ਇੱਕ ਪੱਗ ਵੀ ਭੇਟ ਕੀਤੀ ਸੀ, ਪਰ ਤੁਸੀਂ ਸ਼ਾਹ ਹੋਰਾਂ ਦੇ ਹੱਕ 'ਚ ਫੈਸਲਾ ਦੇ ਦਿੱਤਾ। ਤਾਂ ਕਾਜ਼ੀ ਸਾਹਿਬ ਕਹਿਣ ਲੱਗੇ, ਠੀਕ ਹੈ, ਤੂੰ ਪੱਗ ਮੈਨੂੰ ਦਿੱਤੀ ਸੀ, ਪੱਗ ਬਹੁਤ ਸੋਹਣੀ ਸੀ, ਪਰ ਉਹ ਪੱਗ ਮੈਂ ਧੋ ਕੇ ਟੰਗਣੇ 'ਤੇ ਪਾਈ ਸੀ, ਰੱਸੀ ਦੇ ਉੱਤੇ ਪਾਈ ਸੀ ਅਤੇ ਮੈਨੂੰ ਸ਼ਾਹ ਹੋਰਾਂ ਨੇ ਇੱਕ ਗਾਂ ਦਿੱਤੀ ਸੀ ਬਹੁਤ ਸੋਹਣੀ। ਉਹ ਗਾਂ ਨੂੰ ਮੈਂ ਵਿਹੜੇ ਦੇ ਵਿੱਚ ਬੰਨ੍ਹਿਆ ਹੋਇਆ ਸੀ ਅਤੇ ਉਸ ਗਾਂ ਨੇ ਤੁਹਾਡੀ ਦਿੱਤੀ ਪੱਗ ਨੂੰ ਮੂੰਹ ਮਾਰ ਕੇ ਖਾ ਲਿਆ ਅਤੇ ਅੰਦਰ ਨਿਗਲ ਗਈ ਹੈ। ਹੁਣ ਦੱਸੋ ਮੈਂ ਕੀ ਕਰਾਂ? ਇਸ ਕਰਕੇ ਫੈਸਲਾ ਤਾਂ ਸ਼ਾਹ ਹੋਰਾਂ ਦੇ ਹੱਕ ਦੇ ਵਿੱਚ ਹੀ ਹੋਣਾ ਸੀ। ਸੋ ਇਹ ਦੁਨਿਆਵੀ ਅਦਾਲਤਾਂ, ਇਹਨਾਂ ਦੇ ਫੈਸਲੇ, ਇਹਨਾਂ ਦੇ ਇਨਸਾਫ ਐਸੇ ਹੀ ਹੁੰਦੇ ਆ। ਜਿਹਨੇ ਵੱਡੀ ਰਿਸ਼ਵਤ ਦਿੱਤੀ, ਫੈਸਲਾ ਉਹਦੇ ਹੱਕ 'ਚ ਹੁੰਦਾ, ਅਤੇ ਗਰੀਬ ਦੀ ਦਿੱਤੀ ਪੱਗ ਨੂੰ ਸ਼ਾਹ ਹੋਰਾਂ ਦੀ ਮੱਝ ਖਾ ਗਈ, ਗਾਂ ਖਾ ਗਈ। ਐਸਾ ਹੁੰਦਾ ਹੈ, ਪਰ ਇਹ ਸਿਰਫ ਸੰਸਾਰਕ ਅਦਾਲਤਾਂ 'ਚ ਹੁੰਦਾ ਹੈ। ਸੱਚ ਜਾਣਿਓ, ਪਰਮਾਤਮਾ ਦੀ ਅਦਾਲਤ ਦੇ ਵਿੱਚ ਐਸਾ ਕੁਛ ਨਹੀਂ ਹੁੰਦਾ। ਉੱਥੇ ਤੁਹਾਡੇ ਕੀਤੇ ਕਰਮ ਨੇ, ਤੁਹਾਡੇ ਕੀਤੇ ਕੰਮ ਨੇ। ਕਦੀ ਨਾ ਸਮਝਣਾ ਕਿ ਜਿਸ ਤਰ੍ਹਾਂ ਅਸੀਂ ਇੱਥੇ ਰਿਸ਼ਵਤ ਦੇ ਕੇ ਆਪਣੀ ਯਥਾ ਸ਼ਕਤੀ, ਕੋਈ ਰਿਸ਼ਵਤ ਦੇ ਰਿਹਾ ਪੱਗ ਦੀ ਅਤੇ ਕੋਈ ਦੇ ਰਿਹਾ ਗਾਂ ਦੀ, ਪਰਮਾਤਮਾ ਦੇ ਦਰਬਾਰ ਦੇ ਵਿੱਚ ਕੋਈ ਰਿਸ਼ਵਤ ਨਹੀਂ ਚੱਲਦੀ। ਉੱਥੇ ਕੇਵਲ ਚੱਲਦੀ ਹੈ ਨਾਮ ਦੀ ਸੁਣਵਾਈ, ਤੁਹਾਡੇ ਕੀਤੇ ਚੰਗੇ ਕੰਮ। ਜੇਕਰ ਤੁਸੀਂ ਕਿਤੇ ਕੋਈ ਵੀ ਗਲਤੀ ਕੀਤੀ ਹੈ ਤਾਂ ਉਹਦੀ ਸਜ਼ਾ ਵੀ ਮਿਲੇਗੀ, ਜੇ ਤੁਸੀਂ ਚੰਗੇ ਕੰਮ ਕੀਤੇ ਹੈ ਤਾਂ ਉਹਦਾ ਸਿਲਾ ਵੀ ਮਿਲੇਗਾ। ਮਤ ਸਮਝਣਾ ਕਿ ਉੱਥੇ ਕੋਈ ਸਿਫਾਰਿਸ਼ ਚੱਲਦੀ ਹੈ, ਉੱਥੇ ਰਿਸ਼ਵਤ ਚੱਲਦੀ ਹੈ। ਇਹ ਸਾਖੀ ਤੋਂ ਸਾਨੂੰ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਦੁਨਿਆਵੀ ਅਦਾਲਤਾਂ ਦੇ ਵਿੱਚ ਤੇ ਅਸੀਂ ਰਿਸ਼ਵਤ ਦੇ ਨਾਲ ਕੁਝ ਫੈਸਲੇ ਆਪਣੇ ਹੱਕ 'ਚ ਕਰਵਾ ਲਾਂਗੇ, ਇਨਸਾਫ ਨੂੰ ਆਪਣੇ ਹੱਕ ਵਿੱਚ ਬਦਲ ਲਵਾਂਗੇ, ਪਰ ਅਗਲੀ ਦੁਨੀਆ ਦੇ ਵਿੱਚ, ਪਰਮਾਤਮਾ ਦੀ ਦਰਗਾਹ ਦੇ ਵਿੱਚ, ਪਰਮਾਤਮਾ ਦੀ ਅਦਾਲਤ ਦੇ ਵਿੱਚ ਐਸਾ ਨਹੀਂ ਹੁੰਦਾ। ਉੱਥੇ ਯਕੀਨਨ ਇਨਸਾਫ ਹੁੰਦਾ ਹੈ। ਇਹ ਪਰਮਾਤਮਾ ਦੀ ਅਦਾਲਤ 'ਤੇ, ਪਰਮਾਤਮਾ ਦੇ ਇਨਸਾਫ 'ਤੇ ਸਾਨੂੰ ਸਭ ਨੂੰ ਯਕੀਨ ਕਰਨਾ ਚਾਹੀਦਾ ਹੈ, ਭਰੋਸਾ ਕਰਨਾ ਚਾਹੀਦਾ ਹੈ, ਕਿਉਂਕਿ ਅਖੀਰਲੀ ਅਦਾਲਤ ਪਰਮਾਤਮਾ ਦੀ ਹੈ, ਉਹ ਹੀ ਸੱਚੀ ਅਦਾਲਤ ਹੈ ਅਤੇ ਉੱਥੋਂ ਹੀ ਸੱਚਾ ਇਨਸਾਫ ਮਿਲਦਾ ਹੈ। ਵਾਹਿਗੁਰੂ ਜੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ।